ਤੁਸੀਂ ਦੇਖ ਰਹੇ ਹੋ on air. Patiala police ਵੱਲੋਂ ਸੁਮੀਰ ਕਟਾਰੀਆ ਨੌਜਵਾਨ ਦੇ ਕਤਲ ਦੇ ਮਾਮਲੇ ਦੇ ਵਿੱਚ ਅੱਜ ਪੁਲਿਸ ਵੱਲੋਂ ਇੱਕ ਹੋਰ ਪੰਜਵੇਂ ਨੌਜਵਾਨ ਨੂੰ, ਜੋ ਕਿ ਪਟਿਆਲਾ ਦੇ ਦੇਵੀਗੜ੍ਹ ਰੋਡ ਦੇ ਨੇੜੇ ਇੱਕ ਐਨਕਾਊਂਟਰ ਹੋਇਆ, ਉਸ 'ਚ ਗ੍ਰਿਫਤਾਰ ਕੀਤਾ ਗਿਆ ਹੈ। ਸਾਡੇ ਨਾਲ ਨੇ ਐਸਐਸਪੀ ਪਟਿਆਲਾ, ਦੱਸਣਗੇ। ਸਰ, ਇਹ ਨੌਜਵਾਨ ਨੂੰ ਕਿਵੇਂ ਗ੍ਰਿਫਤਾਰ ਕੀਤਾ, ਕਿਆ ਪੁਲਿਸ ਵੱਲੋਂ ਐਨਕਾਊਂਟਰ ਹੋਇਆ, ਕੀ ਹੋਇਆ ਸਰ?
ਦੇਖੋ, ਬੀਤੇ ਦਿਨੀ ਜਿਹੜਾ ਸਮੀਰ ਕਟਾਰੀਆ ਇੱਕ ਬੜਾ ਸਨਸਨੀਖੇਜ਼ ਕਤਲਕਾਂਡ ਹੋਇਆ ਸੀ, ਜਿਹਦੇ 'ਚ ਗੱਡੀ ਖੋਹਣ ਦੀ ਨੀਅਤ ਨਾਲ ਚਾਰ ਜਣਿਆਂ ਨੇ ਪਾਸੀ ਰੋਡ, ਜਿਹੜਾ ਇੱਕ ਬੜਾ ਪੌਸ਼ ਏਰੀਆ, ਉਹਦੇ 'ਚ ਸਵੇਰੇ 2:30-3 ਵਜੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਉਹਦੇ 'ਚ ਅਸੀਂ 24 ਘੰਟਿਆਂ ਦੇ ਅੰਦਰ ਦੋ ਜਿਹੜੇ ਪਹਿਲੇ ਲੋੜੀਂਦੇ ਅਕਿਊਜ਼ ਸੀਗੇ, ਉਹ ਅਰੈਸਟ ਕਰ ਲਏ ਸੀ, ਪਰ ਜਿਹੜਾ ਮੇਨ ਅਕਿਊਜ਼ ਸੀ, ਜਿਹੜਾ ਇਸ ਕ੍ਰਾਈਮ ਦਾ ਮੇਨ ਕਰਤਾ ਧਰਤਾ ਸੀਗਾ, ਉਹਨੂੰ ਅੱਜ ਇੰਚਾਰਜ ਸੀਆਈਏ ਪਟਿਆਲਾ ਦੀ ਟੀਮਾਂ ਨੇ ਉਹਨੂੰ ਅਰੈਸਟ ਕੀਤਾ ਹੈ। ਤੇ ਜਦੋਂ ਉਹਨੂੰ ਰੋਕਿਆ ਗਿਆ ਤੇ ਉਹਨੇ ਪੁਲਿਸ ਪਾਰਟੀ ਦੇ ਉੱਪਰ ਗੋਲੀਆਂ ਚਲਾਈਆਂ ਤੇ ਜਵਾਬੀ ਫਾਇਰ 'ਚ ਉਹਦੀ ਲੱਤ 'ਚ ਗੋਲੀ ਲੱਗੀ। ਇਹਨਾਂ ਨੇ ਸਮੀਰ ਕਟਾਰੀਆ ਕਤਲਕਾਂਡ ਨੂੰ ਅੰਜਾਮ ਦੇਣ ਤੋਂ ਪਹਿਲਾਂ ਲੁਧਿਆਣੇ ਵੀ ਇੱਕ i20 ਗੱਡੀ ਖੋਹੀ ਸੀ ਤੇ ਉਹਦੇ 'ਚ ਇੱਕ ਲੇਡੀਜ਼ ਤੇ ਉਹਦੇ ਬੇਟੇ ਨੂੰ ਵੀ ਉਸ ਗੱਡੀ ਦੇ ਨਾਲ ਹੀ ਕਿਡਨੈਪ ਕਰਕੇ ਲੈ ਆਏ ਸੀ। ਤੇ ਇਹ ਜਿਹੜਾ ਸੁਖਦੀਪ ਸਿੰਘ ਉਰਫ ਉੱਗਾ ਹੈਗਾ, ਇਹਦੇ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ, ਬੜਾ ਡੈਸਪਰੇਟ ਕ੍ਰਿਮੀਨਲ ਸੀਗਾ। ਤੇ ਮੈਂ SP City, DSP City 1, SP D, DSP D ਤੇ ਇੰਚਾਰਜ ਸੀਆਈਏ ਦੀ ਟੀਮਾਂ ਨੂੰ ਇਸ ਕੰਮ ਲਈ ਸ਼ਲਾਘਾ ਕਰਦਾ ਕਿ ਇਹਨਾਂ ਨੇ ਬੜੀ ਛੇਤੀ ਇਸ ਵਾਰਦਾਤ ਨੂੰ ਟ੍ਰੇਸ ਕਰ ਲਿਆ।
ਸਰ, ਇਹਦੇ ਵਿੱਚ ਹੋਰ ਕਿੰਨੇ ਕੁ ਮੁਲਜ਼ਮ ਰਹਿ ਗਏ ਸੁਮੀਰ ਕਟਾਰੀਆ ਕਤਲ ਕੇਸ?
ਇਹਦੇ 'ਚ ਇਕੱਲਾ ਇੱਕੋ ਮੁਲਜ਼ਮ ਰਹਿ ਗਿਆ ਜੀ। ਉਹਦੇ ਲਈ ਸਾਡਾ ਇੰਟਰ ਸਟੇਟ ਆਪਰੇਸ਼ਨ ਜਾਰੀ ਹੈ। ਕਿਸੇ ਦੂਜੇ ਸੂਬੇ 'ਚ ਪਟਿਆਲਾ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਤੇ ਉਹਨੂੰ ਵੀ ਬਹੁਤ ਛੇਤੀ ਅਰੈਸਟ ਕਰ ਲਿਆ।
ਤੋ ਸਰ ਨੇ ਦੱਸਿਆ, ਇੱਕ ਨੌਜਵਾਨ ਜਿਹੜਾ ਕਿ ਸਮੀਰ ਕਟਾਰੀਆ ਕਤਲ ਮਾਮਲੇ ਦੇ ਵਿੱਚ ਰਹਿ ਗਿਆ ਤੇ ਜਿਸ ਨੂੰ ਪਟਿਆਲਾ ਪੁਲਿਸ ਛੇਤੀ ਗ੍ਰਿਫਤਾਰ ਕਰ ਲੇਗੀ ਔਰ ਇਹਨਾਂ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਬਣੀਆਂ ਪਈਆਂ ਤੇ ਉਹ ਇਸ ਦੋਸ਼ੀ ਨੂੰ ਫੜਨ ਲਈ ਰਵਾਨਾ ਹੋਈਆਂ ਨੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ। ਤੁਸੀਂ ਦੇਖ ਰਹੇ ਹੋ on air. Patiala police ਵੱਲੋਂ ਸੁਮੀਰ ਕਟਾਰੀਆ ਨੌਜਵਾਨ ਦੇ ਕਤਲ ਦੇ ਮਾਮਲੇ ਦੇ ਵਿੱਚ ਅੱਜ ਪੁਲਿਸ ਵੱਲੋਂ ਇੱਕ ਹੋਰ ਪੰਜਵੇਂ ਨੌਜਵਾਨ ਨੂੰ, ਜੋ ਕਿ ਪਟਿਆਲਾ ਦੇ ਦੇਵੀਗੜ੍ਹ ਰੋਡ ਦੇ ਨੇੜੇ ਇੱਕ ਐਨਕਾਊਂਟਰ ਹੋਇਆ, ਉਸ 'ਚ ਗ੍ਰਿਫਤਾਰ ਕੀਤਾ ਗਿਆ ਹੈ। ਸਾਡੇ ਨਾਲ ਨੇ ਐਸਐਸਪੀ ਪਟਿਆਲਾ, ਦੱਸਣਗੇ। ਸਰ, ਇਹ ਨੌਜਵਾਨ ਨੂੰ ਕਿਵੇਂ ਗ੍ਰਿਫਤਾਰ ਕੀਤਾ, ਕਿਆ ਪੁਲਿਸ ਵੱਲੋਂ ਐਨਕਾਊਂਟਰ ਹੋਇਆ, ਕੀ ਹੋਇਆ ਸਰ?
ਦੇਖੋ, ਬੀਤੇ ਦਿਨੀ ਜਿਹੜਾ ਸਮੀਰ ਕਟਾਰੀਆ ਇੱਕ ਬੜਾ ਸਨਸਨੀਖੇਜ਼ ਕਤਲਕਾਂਡ ਹੋਇਆ ਸੀ, ਜਿਹਦੇ 'ਚ ਗੱਡੀ ਖੋਹਣ ਦੀ ਨੀਅਤ ਨਾਲ ਚਾਰ ਜਣਿਆਂ ਨੇ ਪਾਸੀ ਰੋਡ, ਜਿਹੜਾ ਇੱਕ ਬੜਾ ਪੌਸ਼ ਏਰੀਆ, ਉਹਦੇ 'ਚ ਸਵੇਰੇ 2:30-3 ਵਜੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਉਹਦੇ 'ਚ ਅਸੀਂ 24 ਘੰਟਿਆਂ ਦੇ ਅੰਦਰ ਦੋ ਜਿਹੜੇ ਪਹਿਲੇ ਲੋੜੀਂਦੇ ਅਕਿਊਜ਼ ਸੀਗੇ, ਉਹ ਅਰੈਸਟ ਕਰ ਲਏ ਸੀ, ਪਰ ਜਿਹੜਾ ਮੇਨ ਅਕਿਊਜ਼ ਸੀ, ਜਿਹੜਾ ਇਸ ਕ੍ਰਾਈਮ ਦਾ ਮੇਨ ਕਰਤਾ ਧਰਤਾ ਸੀਗਾ, ਉਹਨੂੰ ਅੱਜ ਇੰਚਾਰਜ ਸੀਆਈਏ ਪਟਿਆਲਾ ਦੀ ਟੀਮਾਂ ਨੇ ਉਹਨੂੰ ਅਰੈਸਟ ਕੀਤਾ ਹੈ। ਤੇ ਜਦੋਂ ਉਹਨੂੰ ਰੋਕਿਆ ਗਿਆ ਤੇ ਉਹਨੇ ਪੁਲਿਸ ਪਾਰਟੀ ਦੇ ਉੱਪਰ ਗੋਲੀਆਂ ਚਲਾਈਆਂ ਤੇ ਜਵਾਬੀ ਫਾਇਰ 'ਚ ਉਹਦੀ ਲੱਤ 'ਚ ਗੋਲੀ ਲੱਗੀ। ਇਹਨਾਂ ਨੇ ਸਮੀਰ ਕਟਾਰੀਆ ਕਤਲਕਾਂਡ ਨੂੰ ਅੰਜਾਮ ਦੇਣ ਤੋਂ ਪਹਿਲਾਂ ਲੁਧਿਆਣੇ ਵੀ ਇੱਕ i20 ਗੱਡੀ ਖੋਹੀ ਸੀ ਤੇ ਉਹਦੇ 'ਚ ਇੱਕ ਲੇਡੀਜ਼ ਤੇ ਉਹਦੇ ਬੇਟੇ ਨੂੰ ਵੀ ਉਸ ਗੱਡੀ ਦੇ ਨਾਲ ਹੀ ਕਿਡਨੈਪ ਕਰਕੇ ਲੈ ਆਏ ਸੀ। ਤੇ ਇਹ ਜਿਹੜਾ ਸੁਖਦੀਪ ਸਿੰਘ ਉਰਫ ਉੱਗਾ ਹੈਗਾ, ਇਹਦੇ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ, ਬੜਾ ਡੈਸਪਰੇਟ ਕ੍ਰਿਮੀਨਲ ਸੀਗਾ।
ਤੇ ਮੈਂ SP city, DSP city 1, SP D, DSP D ਤੇ ਇੰਚਾਰਜ CIA ਦੀ ਟੀਮਾਂ ਨੂੰ ਇਸ ਕੰਮ ਲਈ ਸ਼ਲਾਘਾ ਕਰਦਾ ਕਿ ਇਹਨਾਂ ਨੇ ਬੜੀ ਛੇਤੀ ਇਸ ਵਾਰਦਾਤ ਨੂੰ ਟਰੇਸ ਕਰ ਲਿਆ।
ਸਰ, ਇਹਦੇ ਵਿੱਚ ਹੋਰ ਕਿੰਨੇ ਕੁ ਮੁਲਜ਼ਮ ਰਹਿ ਗਏ ਸਮੀਰ ਕਟਾਰੀਆ ਔਰ
ਇਹਦੇ ਚ ਇਕੱਲਾ ਇੱਕੋ ਮੁਲਜ਼ਮ ਰਹਿ ਗਿਆ ਜੀ। ਉਹਦੇ ਲਈ ਸਾਡਾ ਇੰਟਰ ਸਟੇਟ ਆਪਰੇਸ਼ਨ ਜਾਰੀ ਹੈ। ਕਿਸੇ ਦੂਜੇ ਸੂਬੇ 'ਚ ਪਟਿਆਲਾ ਪੁਲਿਸ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਤੇ ਉਹਨੂੰ ਵੀ ਬਹੁਤ ਛੇਤੀ ਅਰੈਸਟ ਕਰ ਲਿਆ।
ਤੋ ਸਰ ਨੇ ਦੱਸਿਆ, ਇੱਕ ਨੌਜਵਾਨ ਜਿਹੜਾ ਕਿ ਸਮੀਰ ਕਟਾਰੀਆ ਕਤਲ ਮਾਮਲੇ ਦੇ ਵਿੱਚ ਰਹਿ ਗਿਆ ਤੇ ਜਿਸ ਨੂੰ ਪਟਿਆਲਾ ਪੁਲਿਸ ਛੇਤੀ ਗ੍ਰਿਫਤਾਰ ਕਰ ਲੇਗੀ ਔਰ ਇਹਨਾਂ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਬਣੀਆਂ ਪਈਆਂ ਤੇ ਉਹ ਇਸ ਦੋਸ਼ੀ ਨੂੰ ਫੜਨ ਲਈ ਰਵਾਨਾ ਹੋਈਆਂ ਨੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।